ਲੁਧਿਆਣਾ ਨਗਰ ਨਿਗਮ ਵੱਲੋਂ ਸਿਟੀ ਨੀਡਸ ਦੇ ਸਹਿਯੋਗ ਨਾਲ ਚੌਥਾ ਪੜਾਅ ਤਹਿਤ ਦਾਨ ਉਤਸਵ ਸ਼ੁਰੂ ਕੀਤਾ ਜਾ ਰਿਹਾ ਹੈ, ਜਿਹੜਾ ਕਿ 2 ਅਕਤੂਬਰ ਤੋਂ 8 ਅਕਤੂਬਰ ਤੱਕ ਕਰਵਾਇਆ ਜਾਵੇਗਾ। ਇਸ ਬਾਰੇ ਨਗਰ ਨਿਗਮ ਦੇ ਜ਼ੋਨਲ ਕਮਿਸ਼ਨਰ ਜਸਦੇਵ ਸਿੰਘ ਸੇਖੋਂ ਸੰਬੰਧਿਤ ਸੰਸਥਾਵਾਂ ਦੇ ਨੁਮਾਇੰਦਿਆਂ ਨਾਲ ਸਥਾਨਕ ਸਰਕਟ ਹਾਊਸ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੱਤੀ ਗਈ। ਉਹਨਾਂ ਨੇ ਦੱਸਿਆ ਕਿ ਇਸ ਵਾਰ ਹੜ੍ਹ ਪੀੜਤਾਂ ਵਾਸਤੇ ਵੀ ਵਿਸ਼ੇਸ਼ ਤੌਰ ਤੇ ਸਮਾਨ ਮੁਹੱਈਆ ਕਰਵਾਇਆ ਜਾਵੇਗਾ।
ਪਿਆਰੇ ਲੁਧਿਆਣਾ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਚੌਥੇ ਦਾਨ ਉਤਸਵ ਦੇ ਲਈ। ਜਿਸ ਤਰ੍ਹਾਂ ਕਿ ਸਾਰੇ ਲੁਧਿਆਣਾ ਵਾਸੀ ਜਾਣਦੇ ਨੇ ਕਿ ਅਸੀਂ ਲਗਾਤਾਰ ਪਿਛਲੇ 3 ਸਾਲ ਤੋਂ ਦਾਨ ਉਤਸਵ ਕਰ ਰਹੇ ਹਾਂ ਤੇ ਐਤਕੀ ਸਾਡਾ ਇਹ ਚੌਥਾ ਸਾਲ ਆ। ਔਰ ਅਸੀਂ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਪਿਛਲੇ 3 ਸਾਲਾਂ ਦੇ ਵਿੱਚ ਸਾਨੂੰ ਭਰਪੂਰ ਯੋਗਦਾਨ ਦਿੱਤਾ, ਉਸੇ ਤਰ੍ਹਾਂ ਤੁਸੀਂ ਐਤਕੀ ਵੀ ਸਾਡਾ ਵੱਧ ਤੋਂ ਵੱਧ ਸਾਥ ਦਿਓ, ਖੁੱਲ੍ਹ ਕੇ ਦਾਨ ਕਰੋ। ਜੋ ਤੁਹਾਡੇ ਘਰ ਦੇ ਵਿੱਚ ਜਿਹੜੀ ਚੀਜ਼ ਤੁਸੀਂ ਨਹੀਂ ਵਰਤ ਰਹੇ ਪਰ ਉਹ ਵਰਤਣਯੋਗ ਹੈ, ਤੁਸੀਂ ਨਵੀਂ ਚੀਜ਼ ਲੈ ਲਈ, ਜਿੱਦਾਂ ਆਪਾਂ ਐਗਜ਼ਾਮਪਲ ਲੈ ਲਈਏ ਕਿ ਤੁਸੀਂ ਕੋਈ ਨਵੀਂ ਸ਼ਰਟ ਲੈ ਲਈ, ਪੁਰਾਣੀ ਨਹੀਂ ਪਾ ਰਹੇ ਔਰ ਉਹ ਵਧੀਆ ਕੰਡੀਸ਼ਨ 'ਚ ਹੈਗੀ ਆ, ਉਹ ਤੁਸੀਂ ਦਾਨ ਕਰ ਸਕਦੇ ਹੋ। ਤੁਸੀਂ ਕਿਸੇ ਤਰ੍ਹਾਂ ਦਾ ਵੀ ਦਾਨ, ਜਿਹਦੇ ਵਿੱਚ ਕੱਪੜੇ, ਬੂਟ, ਯੂਟੈਂਸਿਲਸ, ਤੁਹਾਡਾ ਸਟੇਸ਼ਨਰੀ ਦਾ ਸਮਾਨ, ਇਲੈਕਟ੍ਰੋਨਿਕ ਦਾ ਸਮਾਨ, ਖੇਡਾਂ ਦਾ ਸਮਾਨ, ਜੋ ਵੀ ਤੁਹਾਡੇ ਘਰ ਦੇ ਵਿੱਚ ਯੂਜ਼ਲੈਸ ਪਿਆ, ਜਿਹੜਾ ਤੁਸੀਂ ਪੰਡਾਂ ਬੰਨ੍ਹ ਕੇ ਅਲਮਾਰੀ ਦੇ ਵਿੱਚ ਜਾਂ ਪੇਟੀ ਦੇ ਅੰਦਰ ਰੱਖਿਆ ਹੋਇਆ, ਉਹ ਤੁਸੀਂ ਸਾਨੂੰ ਦਿਓ, ਅਸੀਂ ਉਹਨੂੰ ਸਹੀ ਜਗ੍ਹਾ ਤੇ ਪਹੁੰਚਾਵਾਂਗੇ। ਜਿੱਦਾਂ ਸਾਡਾ ਦਾਨ ਉਤਸਵ ਦਾ ਇੱਕ ਲੋਗੋ ਆ ਕਿ ਤੁਹਾਡਾ ਕੀਤਾ ਦਾਨ ਕਿਸੇ ਦੇ ਚਿਹਰੇ ਦੀ ਮੁਸਕਾਨ, ਉਹ ਤੁਹਾਡਾ ਦਿੱਤਾ ਹੋਇਆ ਦਾਨ ਕਿਸੇ ਦੇ ਚਿਹਰੇ ਤੇ ਮੁਸਕਾਨ ਲੈ ਕੇ ਆਵੇਗਾ। ਜਿਹੜੀ ਉਹ ਦੁਆਵਾਂ ਤੁਹਾਨੂੰ ਮਿਲਣਗੀਆਂ, ਉਹ ਪ੍ਰਮਾਤਮਾ ਤੁਹਾਡੀਆਂ ਘਰ 'ਚ ਬਰਕਤਾਂ ਪਾਊਗਾ। ਇਹਦੇ ਨਾਲ ਹੀ ਅਸੀਂ ਇੱਕ ਹੋਰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਐਤਕੀ ਕਿਉਂਕਿ ਹੜ੍ਹਾਂ ਦੀ ਮਾਰ ਪਈ ਆ, ਜਿਹੜੇ ਜਿਹੜੇ ਹੜ੍ਹ ਅਫੈਕਟਡ ਏਰੀਏ ਨੇ, ਉਹਨਾਂ ਦੇ ਵਿੱਚ ਲੋਕਾਂ ਦਾ ਬਿਸਤਰੇ, ਰਜਾਈਆਂ ਵਗੈਰਾ ਪਾਣੀ ਨਾਲ ਖਰਾਬ ਹੋ ਗਈਆਂ ਨੇ, ਤਾਂ ਤੁਸੀਂ ਸਾਨੂੰ ਜਿੰਨਾ ਵੱਧ ਤੋਂ ਵੱਧ ਸਰਦੀਆਂ ਦਾ ਸਮਾਨ ਦੇ ਸਕਦੇ ਹੋ, ਰਜਾਈਆਂ, ਕੰਬਲ, ਗੱਦੇ, ਬਿਸਤਰੇ ਜਾਂ ਜੈਕਟਸ ਵਗੈਰਾ, ਸਵੈਟਸ਼ਰਟਸ ਵਗੈਰਾ। ਔਰ ਮੈਂ ਲੁਧਿਆਣੇ ਦੀ ਇੰਡਸਟਰੀ ਨੂੰ ਵੀ ਇਹ ਤੇ ਬੇਨਤੀ ਕਰਨਾ ਚਾਹੂੰਗਾ, ਜਿਹੜੇ ਇਦਾਂ ਦੀ ਚੀਜ਼ਾਂ ਬਣਾਉਂਦੇ ਆ, ਜੇ ਤੁਸੀਂ ਇਹ ਸਾਨੂੰ ਦਾਨ ਕਰੋ ਤਾਂ ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਤੇ ਇਹ ਸਹੀ ਜਗ੍ਹਾ ਤੇ ਪਹੁੰਚਾਵਾਂਗੇ। ਦੇਖੋ, ਦਾਨ ਉਤਸਵ ਤਾਂ ਪੂਰੇ ਸ਼ਹਿਰ 'ਚ ਆ, ਅਸੀਂ 76 ਸੈਂਟਰ ਬਣਾਏ ਨੇ, ਜਿੱਥੇ ਤੁਸੀਂ ਆਪਣਾ ਜਿਹੜਾ ਤੁਹਾਨੂੰ ਨੇੜੇ ਸੈਂਟਰ ਪੈਂਦਾ, ਉੱਥੇ ਦਾਨ ਦੇ ਸਕਦੇ ਹੋ। ਉਹ ਆ 931 0000925 ਨੰਬਰ ਤੇ ਤੁਸੀਂ WhatsApp ਤੇ ਹੈਲੋ ਕਰੋਗੇ ਤਾਂ ਤੁਹਾਨੂੰ ਕਲੈਕਸ਼ਨ ਸੈਂਟਰ ਦੀ ਲਿਸਟ ਆ ਜਾਏਗੀ। ਤੁਹਾਨੂੰ ਜਿਹੜਾ ਨੇੜੇ ਪੈਂਦਾ, ਤੁਸੀਂ ਆਪਣਾ ਸਮਾਨ ਉੱਥੇ ਦੇ ਦਿਓ, ਉੱਥੋਂ ਕਲੈਕਟ ਕਰਨਾ ਸਾਡਾ ਕੰਮ ਆ। ਇਹ 2 ਤਰੀਕ ਤੋਂ 9 ਤਰੀਕ ਤੱਕ ਤੁਸੀਂ ਦਾਨ ਦੇ ਸਕਦੇ ਹੋ। ਉਸ ਤੋਂ ਬਾਅਦ ਅਸੀਂ ਉੱਥੋਂ ਅੱਗੇ ਕਲੈਕਸ਼ਨ ਕਰਕੇ ਉਹਨੂੰ ਬਾਈਫਰਕੇਟ ਕਰਾਂਗੇ ਤੇ ਜਿਹੜੀ ਡਿਸਟ੍ਰੀਬਿਊਸ਼ਨ ਆ, ਉਹ ਆਫਟਰ ਦੀਵਾਲੀ ਅਸੀਂ ਰੱਖਾਂਗੇ।
ਕਿੰਨੀ ਸੰਸਥਾਵਾਂ ਤੁਹਾਨੂੰ ਸਹਿਯੋਗ
ਸਾਨੂੰ 100 ਤੋਂ ਵੱਧ ਐਨਜੀਓਜ਼ ਦਾ ਸਹਿਯੋਗ ਆ ਜੀ। ਉਸ ਤੋਂ ਇਲਾਵਾ ਸਾਨੂੰ ਤੁਹਾਡਾ ਸਹਿਯੋਗ ਆ, ਸਾਨੂੰ ਸਾਰੇ ਲੁਧਿਆਣਾ ਵਾਸੀਆਂ ਦਾ ਸਹਿਯੋਗ ਆ। ਇਸੇ ਸਹਿਯੋਗ ਦੇ ਨਾਲ ਆਪਾਂ ਜਿਹੜੀ ਸਹੀ ਚੀਜ਼ ਆ, ਉਹਨੂੰ ਸਹੀ ਲੋਕਾਂ ਤੱਕ ਪਹੁੰਚਾਵਾਂਗੇ।
ਅੱਜ ਅਸੀਂ ਪ੍ਰੈਸ ਕਾਨਫਰੰਸ ਰੱਖੀ ਹੈ। ਸਿਟੀ ਨੀਡ ਦਾਨ ਉਤਸਵ ਚੌਥਾ ਸਾਡਾ ਸੈਸ਼ਨ ਸਟਾਰਟ ਹੋਇਆ ਹੈ। ਇਹਦੇ ਵਿੱਚ ਸਪੈਸ਼ਲ ਇਹ ਹੈ ਕਿ ਜਿਵੇਂ ਮਨੀਸ਼ ਜੀ ਨੇ ਤੇ ਜਸਦੇਵ ਜੀ ਨੇ ਦੱਸਿਆ ਹੈਗਾ ਕਿ ਇਸ ਵਾਰ ਅਸੀਂ ਕੰਸਟਰਕਸ਼ਨ ਦੇ ਸਮਾਨ ਦਾ ਦਾਨ ਕਰਾਂਗੇ, ਸਕੂਲ ਫੀਸਾਂ ਦਾ ਦਾਨ ਕਰਾਂਗੇ, ਜੋ ਕਿ ਫਲੱਡ ਅਫੈਕਟਡ ਏਰੀਆਜ਼ 'ਚ ਨੀਡ ਹੈਗੀ ਹੈ ਇਸ ਟਾਈਮ ਦੀ, ਤੇ ਗੱਦੇ ਤੇ ਬਿਸਤਰਿਆਂ ਦੀ, ਜੋ ਵਿੰਟਰਸ 'ਚ ਸਮਾਨ ਨਾ ਖਰਾਬ ਹੋ ਗਿਆ। ਤੇ ਮੈਂ ਧੰਨਵਾਦ ਕਰਨਾ ਚਾਹੂੰਗੀ ਕਿ ਸਿਟੀ ਨੀਡ ਦਾ, ਮਨੀਸ਼ ਜੀ ਦਾ ਤੇ ਜਸਦੇਵ ਸੇਖੋਂ ਜੀ ਦਾ, ਜਿਹਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਚੌਥੀ ਵਾਰ ਇਹ ਉਤਸਵ ਮਨਾ ਸਕੀਏ। ਤੇ ਪੰਜਾਬ ਦੇ ਲੋਕਾਂ ਨੂੰ ਦਰਖਾਸਤ ਕਰਨਾ ਚਾਹੂੰਗੀ ਕਿ ਸਾਰੇ ਮਿਲ ਕੇ ਜਿੱਦਾਂ ਅਸੀਂ ਤਿੰਨ ਦਾਨ ਉਤਸਵ ਮਨਾਏ, ਉੱਦਾਂ ਹੀ ਤਰ੍ਹਾਂ ਅੱਗੇ ਵੀ ਦਾਨ ਉਤਸਵ ਸੈਲੀਬ੍ਰੇਟ ਕਰੀਏ।
ਇਸ ਵਾਰ ਮੈਮ, ਜੋ ਫਲੱਡ ਅਫੈਕਟਡ ਏਰੀਆਜ਼ ਨੇ, ਉਹਨਾਂ ਦੇ ਵਿੱਚ ਜ਼ਿਆਦਾ ਧਿਆਨ ਰਹੇਗਾ ਜੀ?
ਹਾਂਜੀ, ਜਿਵੇਂ ਕਿ ਦੱਸਿਆ ਮਨੀਸ਼ ਜੀ ਨੇ ਤੇ ਜਸਦੇਵ ਜੀ ਨੇ ਕਿ ਅਸੀਂ ਇਸ ਵਾਰੀ ਫਲੱਡ ਅਫੈਕਟਡ ਏਰੀਆ 'ਚ ਜ਼ਿਆਦਾ ਦਾਨ ਕਰਾਂਗੇ, ਕਿਉਂਕਿ ਹੁਣ ਆਫਟਰ ਇਫੈਕਟ ਫਲੱਡ ਦੇ ਇੱਦਾਂ ਦੇ ਆ ਚੁੱਕੇ ਨੇ ਕਿ ਉਹਨਾਂ ਨੂੰ ਕੰਸਟਰਕਸ਼ਨ ਮਟੀਰੀਅਲ ਦੀ ਲੋੜ ਹੈਗੀ ਹੈ, ਜਿਹੜਾ ਨੁਕਸਾਨ ਉਹਨਾਂ ਦਾ ਘਰਾਂ ਦਾ ਹੋਇਆ, ਵਿੰਟਰ ਦੇ ਕੱਪੜਿਆਂ ਦੀ ਲੋੜ ਹੈਗੀ ਹੈ ਤੇ ਸਕੂਲ ਫੀਸਾਂ ਦੀ ਲੋੜ ਹੈਗੀ ਹੈ।
ਪੰਜਾਬ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੈਸੇ ਦਾਨ ਉਤਸਵ ਦੀ ਸਾਰੀ ਡਿਟੇਲ ਜਿਹੜੀ ਹੈ, ਉਹ ਸੇਖੋਂ ਸਾਹਿਬ ਨੇ ਆਲਰੇਡੀ ਦੇ ਦਿੱਤੀ ਹੈ। ਮੈਂ ਸਿਰਫ ਇਹਦੇ 'ਚ ਇੱਕ ਚੀਜ਼ ਐਡ ਕਰਨਾ ਚਾਹੂੰਗਾ ਕਿ ਇਹ ਇੱਕ ਬੜੀ ਖੂਬਸੂਰਤ ਜਿਹਾ ਇੱਕ ਐਸਾ ਇਵੈਂਟ ਤੁਸੀਂ ਬਣਾ ਲਿਆ ਹੈ, ਇੱਕ ਤਿਉਹਾਰ ਦੀ ਤਰ੍ਹਾਂ, ਜਿਸ ਤਰ੍ਹਾਂ ਖਾਸ ਤੌਰ ਤੇ ਲੁਧਿਆਣਾ ਦੇ ਵਿੱਚ ਜਿਸ ਤਰ੍ਹਾਂ ਸਾਰੇ ਐਨਜੀਓਜ਼ ਮਿਲ ਕੇ ਇਹਨੂੰ ਸੈਲੀਬ੍ਰੇਟ ਕਰਦੇ ਹੈ। ਅੱਜ ਦੇਖੋ, ਕਈ ਸੰਸਥਾਵਾਂ ਤੋਂ ਲੋਕ ਆਏ ਹੋਏ ਹੈ ਔਰ ਸਭ ਤੋਂ ਜ਼ਿਆਦਾ ਸਾਡਾ ਸ਼ੁਕਰੀਆ ਅਸੀਂ ਕਰਦੇ ਹਾਂ ਹਰਲੀਨ ਜੀ ਦਾ, ਐਕਟ ਹਿਊਮਨ ਦਾ, ਜਿਹੜੇ ਕਿ ਡੇ 1 ਤੋਂ ਸਾਨੂੰ ਫਾਈਨੈਂਸ਼ੀਅਲੀ ਸਪੋਰਟ ਕਰ ਰਹੇ ਹੈ, ਸਪਾਂਸਰ ਕਰ ਰਹੇ ਹੈ ਇਸ ਚੀਜ਼ ਨੂੰ। ਮਿਊਨਿਸਪਲ ਕਾਰਪੋਰੇਸ਼ਨ ਸਾਰੇ ਲੌਜਿਸਟਿਕਸ ਹੈਂਡਲ ਕਰਦੀ ਹੈ। ਮਾਰਸ਼ਲ ਏਡ ਦੀ ਟੀਮ ਜਿਹੜੀ ਹੈ, ਇਹ ਵੋਲੰਟੀਅਰਸ ਇਹਨਾਂ ਦੇ ਸਾਰਾ ਜਿਹੜਾ ਫੀਲਡ ਦੇ ਉੱਪਰ ਕੰਮ ਕਰਦੇ ਹੈ। ਏਕਨੂਰ ਤੋਂ ਜੈਨ ਸਾਹਿਬ ਆਏ ਹੋਏ ਹੈ, ਜਿਹੜੇ ਕਿ ਸਾਰਾ ਸਾਡੇ ਸਾਰੇ ਵੋਲੰਟੀਅਰਸ ਦਾ ਖਾਣੇ ਪੀਣੇ ਦਾ ਓਨੇ ਦਿਨ ਦਾ ਇੰਤਜ਼ਾਮ ਹੁੰਦਾ ਹੈ। ਪੀਆਰ ਦਾ ਸਾਰੇ ਜ਼ਿੰਮੇਵਾਰੀ ਮੋਨਿਕਾ ਜੀ ਲੈਂਦੇ ਹੈ। ਹਰ ਇੱਕ ਉਤਸਵ ਦੇ ਵਿੱਚ ਬਲੱਡ ਡੋਨੇਸ਼ਨ ਰੇਰਾਜ਼ ਤੋਂ ਹੁੰਦੀ ਹੈ ਤੇ ਸਾਡੇ ਸਭ ਤੋਂ ਇੰਪੋਰਟੈਂਟ ਪਾਰਟਨਰ ਜਿਹੜੇ ਹੈ, ਆਪਣਾ ਜੁਨੇਜਾ ਸਾਹਿਬ ਇੱਥੇ ਬੈਠੇ ਹੈ, ਜਿਹੜੇ ਕਿ ਇਸ ਮਟੀਰੀਅਲ ਨੂੰ ਸਾਰੇ ਨੂੰ ਪੂਰਾ ਸਾਲ ਸੰਭਾਲਦੇ ਵੀ ਹੈ ਔਰ ਹਰ 8 ਤਰੀਕ ਨੂੰ ਦੁਗਰੀ ਦੇ ਬਾਹਰ ਇੱਕ ਉਹਨਾਂ ਦਾ ਇੱਕ ਥ੍ਰਿਫਟ ਸਟੋਰ ਲੱਗਦਾ ਹੈ, ਜਿੱਥੇ ਕਿ 6000 ਫੈਮਿਲੀਜ਼ ਨੂੰ ਹਰ ਮਹੀਨੇ ਇਹ ਚੀਜ਼ਾਂ ਮੁਹੱਈਆ ਕਰਾਈਆਂ ਜਾਂਦੀਆਂ। ਸੋ ਐਸਾ ਸ਼ਾਨਦਾਰ ਜੋ ਇੱਕ ਖੂਬਸੂਰਤ ਇੱਕ ਮਾਡਲ ਬਣਿਆ ਹੈ, ਇਹ ਹੁਣ ਪੂਰੇ ਪੰਜਾਬ ਦੇ ਵਿੱਚ ਫੈਲੇ, ਇਹੀ ਸਾਡੀ ਕਲਪਨਾ ਔਰ ਇਹੀ ਸਾਡੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਤੇ ਦੂਸਰਾ ਇਹ ਕਹੂੰਗਾ ਕਿ ਇਹ ਨੰਬਰ ਜਿਹੜਾ ਹੈਗਾ, ਇਹ ਪਲੀਜ਼ ਤੁਸੀਂ ਆਪਣੀ ਸਕਰੀਨਸ ਦੇ ਉੱਪਰ ਫਲੋਟ ਕਰੋ, ਤਾਂ ਕਿ ਲੋਕਾਂ ਨੂੰ ਇਹ ਹੁੰਦਾ ਕਿ ਉਹਨਾਂ ਦੇ ਘਰ ਦੇ ਜਿੰਨਾ ਨੇੜੇ ਤੋਂ ਨੇੜੇ ਜਾ ਕੇ ਉਹ ਸਮਾਨ ਡਿਲੀਵਰ ਕਰ ਸਕਣ। ਸੋ ਅਸੀਂ 76 ਕਲੈਕਸ਼ਨ ਸੈਂਟਰ ਸਿਰਫ ਲੁਧਿਆਣੇ 'ਚ ਹੀ ਬਣਾਏ ਹੈ। ਇਸ ਤੋਂ ਇਲਾਵਾ ਮੋਹਾਲੀ, ਜਲੰਧਰ, ਅੰਮ੍ਰਿਤਸਰ ਦੇ ਵਿੱਚ ਵੀ ਹੈਗੇ ਹੈ, ਲੇਕਿਨ ਲੁਧਿਆਣੇ ਦੇ ਜਿਹੜੇ ਸੈਂਟਰਸ ਹੈ, ਉਹ ਆਪਾਂ ਨੂੰ ਸਿਰਫ ਇਸ WhatsApp number ਤੋਂ ਇੱਕ ਹਾਈ ਦਾ ਮੈਸੇਜ ਭੇਜ ਕੇ ਸਾਨੂੰ ਉਹ ਪੂਰੀ ਡਿਟੇਲ ਦੀ ਲਿਸਟ ਉੱਥੇ ਮਿਲ ਜਾਏਗੀ। ਸੋ 2 ਤੋਂ ਲੈ ਕੇ 8 ਤਰੀਕ ਤੱਕ ਅਸੀਂ ਕਲੈਕਸ਼ਨ ਕਰ ਰਹੇ ਹਾਂ। 9 ਤੋਂ ਲੈ ਕੇ ਔਨਵਰਡਸ ਅਸੀਂ ਉੱਥੋਂ ਪਿਕਅਪ ਕਰਾਂਗੇ ਔਰ ਇਸ ਸਾਲ ਕਿਉਂਕਿ ਦੀਵਾਲੀ ਜਲਦੀ ਹੈ ਤੇ ਸਾਡਾ ਜਿਹੜਾ ਡਿਸਟ੍ਰੀਬਿਊਸ਼ਨ ਸੈਰੇਮਨੀ ਹੋਏਗਾ, ਉਹ ਅਸੀਂ ਦੀਵਾਲੀ ਤੋਂ ਬਾਅਦ ਕਰਾਂਗੇ। ਉਹਦੇ ਲਈ ਤੁਹਾਨੂੰ ਅਸੀਂ ਦੁਬਾਰਾ ਇਨਵਾਈਟ ਕਰਾਂਗੇ।